ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਅੱਜ ਆਪਾਂ ਲੱਗੇ ਹਾਂ ਤੋਰੀਆਂ ਦੀ ਸਬਜ਼ੀ ਬਣਾਉਣ। ਆਪਾਂ ਲਿਆਏ ਸੀ ਤੋਰੀਆਂ ਤੇ ਤੋਰੀਆਂ ਦੀ ਲੱਗੇ ਹਾਂ ਸਬਜ਼ੀ ਬਣਾਉਣ। ਤੋਰੀਆਂ ਤੋੜ ਕੇ ਰੱਖੀਆਂ ਹੋਈਆਂ ਸੀ ਤੇ ਇਹਨਾਂ ਦੀ ਲੱਗੇ ਹਾਂ ਆਪਾਂ ਹੁਣ ਸਬਜ਼ੀ ਬਣਾਉਣ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਤੇ ਕੱਟ ਲੈਂਦੇ ਹਾਂ। ਤੇਲ ਆਪਣਾ ਹੋ ਗਿਆ ਗਰਮ ਤੇ ਇਹ ਆਪਣੇ ਕੋਲ ਹੈਗਾ ਪਹਾੜੀ ਲਸਣ ਤੇ ਇਹ ਆਪਾਂ ਇਹਦੇ ਵਿੱਚ ਇਹਨੂੰ ਕਰ ਲਿਆ। ਲਓ ਜੀ, ਆਹ ਦਿੱਤਾ ਪਾ। ਦੇਖੋ ਪਹਾੜੀ ਲਸਣ ਕਿੱਦਾਂ ਫੁੱਲਿਆ। ਲਓ ਜੀ, ਲਸਣ ਆਪਣਾ ਹਲਕਾ ਬਰਾਊਨ ਹੋ ਗਿਆ ਤੇ ਹੁਣ ਆਪਾਂ ਪਾਤੇ ਪਿਆਜ਼। ਹੁਣ ਆਪਾਂ ਪਾਤੇ ਪਿਆਜ਼। ਇਹ ਅਸੀਂ ਮਾਲਵੇ ਵਾਲੇ ਮਤਲਬ ਕਿ ਤੋਰੀਆਂ ਬਣਾਉਂਦੇ ਹਾਂ ਦੁੱਧ ਪਾ ਕੇ, ਦੁਆਬੇ ਵਾਲੇ ਬਣਾਉਂਦੇ ਪਾਣੀ ਪਾ ਕੇ। ਤੇ ਅਸੀਂ ਤਾਂ ਕੱਦੂਆਂ ਵਿੱਚ ਵੀ ਦੁੱਧ ਪਾ ਕੇ, ਤੋਰੀਆਂ ਵਿੱਚ ਵੀ ਦੁੱਧ ਪਾ ਕੇ ਤੇ ਕੱਦੂ ਰਾਇਤਾ ਜਿਹੜਾ ਬਣਾਉਂਦੇ ਆ ਉਹ ਵੀ ਦੁੱਧ ਪਾ ਕੇ। ਇਹ ਮਾਲਵੇ ਵਾਲੇ ਦੁੱਧ ਹੀ ਦੁੱਧ ਪੀਂਦੇ, ਦੁੱਧ ਹੀ ਦੁੱਧ ਪੀਂਦੇ ਮਾਲਵੇ ਵਾਲੇ। ਤੇ ਲਓ ਜੀ, ਆਪਣੇ ਪਿਆਜ਼ ਇੱਧਰ ਆਪਾਂ ਤੋਰੀਆਂ ਨੂੰ ਕੱਟ ਲਿਆ ਸੀ ਤੇ ਚੀਰ ਧੋ ਲਿਆ ਦੁਬਾਰਾ, ਪਹਿਲਾਂ ਵੀ ਧੋਤਾ, ਦੁਬਾਰਾ ਫਿਰ ਧੋ ਲਿਆ। ਤੇ ਬਹੁਤ ਸੋਹਣੀਆਂ ਕੂਲੀਆਂ ਤੋਰੀਆਂ ਨੇ ਬਿਲਕੁਲ। ਤੇ ਇਹ ਦੁੱਧ ਦੇ ਵਿੱਚ ਝੱਟ ਬਣ ਜਾਣਗੀਆਂ ਤੇ ਆਪਾਂ ਪਾਣੀ ਦੀ ਵਰਤੋਂ ਨਹੀਂ ਕਰਨੀ ਤੇ ਇਹ ਆਪਣੀ ਬਣ ਜਾਏਗੀ ਸਬਜ਼ੀ। ਥੋੜ੍ਹੀ ਦੇਰ ਤੱਕ ਆਪਾਂ ਪਾ ਦਾਂਗੇ ਟਮਾਟਰ। ਲਓ ਜੀ, ਤੜਕਾ ਆਪਣਾ ਗਿਆ ਜੇ ਭੁੱਜ, ਬਿਲਕੁਲ ਪਰਫੈਕਟ ਤੜਕਾ ਭੁੱਜ ਗਿਆ। ਤੇ ਹੁਣ ਆਪਾਂ ਪਾ ਦਾਂਗੇ ਲੂਣ ਸਬਜ਼ੀ ਦੇ ਮੁਤਾਬਕ। ਸਵਾ ਕੁ ਕਿੱਲੋ ਤੋਰੀਆਂ ਹੈਗੀਆਂ ਨੇ। ਹਲਕੀ ਜਿਹੀ ਲਾਲ ਮਿਰਚ, ਕਿਉਂਕਿ ਮੈਂ ਇੱਥੇ ਅੱਜ ਹਰੀਆਂ ਮਿਰਚਾਂ ਦੀ ਵਰਤੋਂ ਨਹੀਂ ਕੀਤੀ ਕਿਉਂਕਿ ਦੁੱਧ ਪਾਉਣਾ ਹੈ। ਤੇ ਆਹ ਹੈਗੀ ਆਪਣੀ ਹਲਦੀ। ਤੇ ਆਹ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਮਸਾਲਾ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ। ਤੇ ਇੱਥੇ ਆਪਣਾ ਹੈਗਾ ਕਸ਼ਮੀਰੀ ਮਿਰਚਾਂ ਥੋੜ੍ਹੀਆਂ ਜਿਹੀਆਂ, ਕਿਉਂਕਿ ਆਪਾਂ ਹਰੀ ਮਿਰਚ ਦੀ ਵਰਤੋਂ ਨਹੀਂ ਕੀਤੀ। ਤੇ ਇੱਥੇ ਆਪਣਾ ਹੈਗਾ ਥੋੜ੍ਹਾ ਜਿਹਾ ਅੰਬਚੂਰ ਪਾਊਡਰ। ਇਹ ਸਬਜ਼ੀ ਇੰਨੀ ਕੁ ਜ਼ਿਆਦਾ ਸਵਾਦ ਬਣਦੀ ਹੈ ਨਾ ਜੀ, ਤੁਸੀਂ ਇਸ ਤਰ੍ਹਾਂ ਬਣਾ ਕੇ ਵੇਖਿਓ ਸਬਜ਼ੀ। ਇਹ ਆਪਣਾ ਘਰ ਦਾ ਧਨੀਆ ਪਾਊਡਰ।
ਲਓ ਜੀ, ਮਸਾਲਾ ਆਪਣਾ ਗਿਆ ਹੈ ਭੁੱਜ ਤੇ ਇੱਥੇ ਆਪਾਂ ਨਾ ਪਾਣੀ ਦੀ, ਇੱਥੇ ਆਪਾਂ ਬਸ ਬੂੰਦ ਕੁ ਪਾਣੀ ਪਾਵਾਂਗੇ। ਇੱਥੇ ਆਪਾਂ ਬਸ ਪਾਉਣਾ ਹੈ ਆ ਦੋ ਕੁ ਚਮਚੇ ਪਾਣੀ, ਬਸ, ਵੀ ਉਹ ਵੀ ਆਪਣਾ ਮਸਾਲਾ ਥੱਲੇ ਨਾ ਲੱਗੇ। ਬਿਲਕੁਲ ਦੋ ਕੁ ਬੂੰਦਾਂ ਪਾਣੀ ਦੀਆਂ। ਲਓ ਜੀ, ਮਸਾਲਾ ਆਪਣਾ ਦੇਖੋ, ਤੋਰੀਆਂ ਦਾ ਮਸਾਲਾ ਕਿੰਨਾ ਜ਼ਿਆਦਾ ਵਧੀਆ। ਤੇ ਹੁਣ ਇੱਥੇ ਆਪਾਂ ਪਾ ਦਾਂਗੇ ਤੋਰੀਆਂ। ਥੋੜਾ ਜਿਹਾ ਰਿੱਝਣ ਤੋਂ ਬਾਅਦ ਆਪਾਂ ਪਾ ਦਿਆਂਗੇ ਦੁੱਧ। ਹੁਣ ਆਪਾਂ ਇਹਨੂੰ ਇੱਕ ਵਾਰੀ ਦੋ ਚਾਰ ਮਿੰਟ ਲਈ ਢੱਕ ਦਿਆਂਗੇ ਤੇ ਉਸ ਤੋਂ ਬਾਅਦ ਆਪਾਂ ਇਹਦਾ ਢੱਕਣ ਲਾਵਾਂਗੇ ਤੇ ਦੁੱਧ ਦਾ ਗਲਾਸ ਪਾਵਾਂਗੇ। ਜਿੰਨੀ ਆਪਾਂ ਨੂੰ ਜ਼ਰੂਰਤ ਲੱਗੀ ਓਨਾ ਆਪਾਂ ਇਹਦੇ 'ਚ ਦੁੱਧ ਪਾ ਦਾਂਗੇ। ਇਹ ਤੋਰੀਆਂ ਇੰਨੀਆਂ ਕੁ ਜ਼ਿਆਦਾ ਵਧੀਆ ਬਣਦੀਆਂ ਨਾ, ਜਿਵੇਂ ਖੋਏ ਦੀ ਸਬਜ਼ੀ ਹੁੰਦੀ ਨਾ, ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਲਾਜਵਾਬ ਸਬਜ਼ੀ ਬਣਦੀ। ਲਓ ਜੀ, ਹੁਣ ਆਪਾਂ ਇਹਨੂੰ ਦੇਣਾ ਢੱਕ। ਆਪਣੀ ਸਬਜ਼ੀ ਜਦੋਂ ਇਸ ਤਰ੍ਹਾਂ ਅੱਧ ਰਿੱਝੀ ਹੋ ਜਾਏ, ਆਹ ਸਬਜ਼ੀ ਵੇਖ ਲਓ, ਜਦੋਂ ਇਸ ਤਰ੍ਹਾਂ ਅੱਧ ਰਿੱਝੀ ਹੋ ਜਾਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਦੁੱਧ। ਤੇ ਇਹ ਬਸ ਦੋ ਚਾਰ ਮਿੰਟਾਂ ਵਿੱਚ ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਤੇ ਦੇਖੋ, ਮਾਲਵੇ ਵਾਲਿਆਂ ਦੀ ਦੁੱਧ ਦੀ ਵਾਲੀ ਸਬਜ਼ੀ ਤੋਰੀਆਂ ਦੀ ਜ਼ਰੂਰ ਬਣਾ ਕੇ ਖਾਓ ਤੇ ਦੱਸੋ ਵੀ ਤੁਹਾਨੂੰ ਕਿਵੇਂ ਦੀ ਲੱਗੀ ਰਸ ਮਿੱਸੀ। ਤੇ ਆਹ ਲਓ ਜੀ, ਆਪਾਂ ਇਹਦੇ ਵਿੱਚ ਪਾਓ ਮੱਖਣ ਪਾ ਲਓ, ਮਲਾਈ ਪਾ ਲਓ, ਜੋ ਮਰਜ਼ੀ ਪਾ ਲਓ, ਇਹ ਤੁਹਾਡੀ ਆਪਣੀ ਇੱਛਾ ਹੈ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਸਬਜ਼ੀ ਕਿਵੇਂ ਦੀ ਲੱਗੀ, ਦੁੱਧ ਵਾਲੀ ਤੋਰੀਆਂ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਸਵਾਦ ਬਣਦੀ ਇਹ ਸਬਜ਼ੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਵੇਂ ਸਪੋਰਟ ਕਰ ਰਹੇ ਹੋ ਉਵੇਂ ਸਪੋਰਟ ਕਰਦੇ ਰਹੋ ਤੇ ਜਿਵੇਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਉਵੇਂ ਕਮੈਂਟ ਕਰਦੇ ਰਹੋ। ਤੁਹਾਡੇ ਕਮੈਂਟ ਪੜ੍ਹ ਕੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ, ਇੰਨੀ ਖੁਸ਼ੀ ਹੁੰਦੀ ਹੈ ਕਿ ਨੋ ਵਰਡਸ, ਮੈਂ ਦੱਸ ਨਹੀਂ ਸਕਦੀ। ਤੇ ਇਸੇ ਤਰ੍ਹਾਂ ਕਮੈਂਟ ਕਰਦੇ ਰਹਿਣਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਨਾਲ ਨਾਲ ਕਰਦੇ ਰਿਹਾ ਕਰੋ ਤੇ ਆਪ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸਬਜ਼ੀ ਕਿਵੇਂ ਦੀ ਲੱਗੀ।